ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ, ਠੀਕ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਮੇਰੀ ਯੂਟਿਊਬ ਫੈਮਿਲੀ ਹਮੇਸ਼ਾ ਹੀ ਖੁਸ਼ ਰਹੇ। ਤੇ ਆਪਾਂ ਲੱਗੇ ਆਂ ਚਾਹ ਬਣਾਉਣ, ਥੋੜ੍ਹੀ ਜਿਹੀ ਘੁੱਟ ਘੁੱਟ ਚਾਹ ਪੀਂਦੇ ਆਂ, ਨਾਲ ਤੁਹਾਨੂੰ ਖਵਾਉਂਦੇ ਆਂ। ਇੱਕ ਛੋਟੀ ਜਿਹੀ ਆ ਘਰ ਵਿੱਚ ਆਈ ਹੋਈ, ਉਹਨੂੰ ਵੀ ਆਪਾਂ ਚਾਹ ਪਿਲਾਉਂਦੇ ਆਂ। ਤੇ ਉਹਦੇ ਸਕੂਲ 'ਚ ਅੱਜ ਛੁੱਟੀ ਸੀਗੀ ਤੇ ਕਹਿੰਦੀ, "ਨਾਨੀ ਮੰਮਾ ਚਾਹ ਬਣਾਓ।" ਇੱਧਰ ਆ ਗਈ, ਆਪਣੇ ਮੰਮਾ ਦੇ ਘਰੋਂ ਇੱਧਰ ਆ ਗਈ ਆ। ਸਕੂਲ ਵਿੱਚ ਪੇਪਰ ਚੱਲਦੇ ਆ, ਬੋਰਡ ਦੇ ਪੇਪਰ ਆ ਬੱਚਿਆਂ ਦੇ, ਇਹਨਾਂ ਦੀ ਛੁੱਟੀ ਕਰਾਤੀ। ਆਹ ਲਓ ਜੀ, ਚਾਹ ਦਿੱਤੀ ਧਰ। ਆਪਾਂ ਚਾਹ ਬਣਾਉਂਦੇ ਆ ਇਸ ਤਰ੍ਹਾਂ। ਪਹਿਲਾਂ ਤਾਂ ਪਾਵਾਂਗੇ ਵਿੱਚ ਚਾਹ ਪੱਤੀ ਆਪਣੇ ਹਿਸਾਬ ਨਾਲ, ਕੋਈ ਇੱਥੇ ਹਿਸਾਬ ਨਹੀਂ, ਕੋਈ ਕਿਤਾਬ ਨਹੀਂ, ਜੋ ਦਿਲ ਕਰਦਾ ਜਿੰਨੀ ਕੁ ਪਾ ਲਓ, ਜਿੰਨਾ ਕੁ ਤੁਹਾਡਾ ਟੇਸਟ ਆ। ਇਹ ਨਹੀਂ ਆਪਾਂ ਚਮਚਾ ਪਾਉਣਾ, ਇਹ ਪਾਉਣਾ, ਉਹ ਪਾਉਣਾ, ਆਪਾਂ ਤਾਂ ਸਿੱਧੇ ਪੇਂਡੂ ਕੰਮ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਸੌਂਫ ਤੇ ਉਸ ਤੋਂ ਬਾਅਦ ਪਾ ਦਾਂਗੇ ਵਿੱਚ ਥੋੜ੍ਹੀ ਜਿਹੀ, ਅਸੀਂ ਕਾਲੀ ਮਿਰਚ ਵੀ ਪਾਉਂਦੇ ਆ, ਇਹ ਇੰਨੀ ਕੁ। ਥੋੜ੍ਹਾ ਜਿਹਾ ਪਾ ਦਾਂਗੇ ਸਿੱਧਾ ਨਮਕ। ਤੇ ਉਹ ਜ਼ਿਆਦਾ ਮਸਾਲੇ ਪਾ ਕੇ ਪੀਂਦੀ ਨਹੀਂ ਚਾਹ। ਉਸ ਤੋਂ ਬਾਅਦ ਪਾਉਂਦੇ ਆਪਾਂ ਥੋੜ੍ਹੀ ਸ਼ੱਕਰ, ਵੈਸੇ ਗੁੜ ਵੀ ਹੈਗਾ, ਜੇ ਆਪਾਂ ਗੁੜ ਦੀ ਪੀਣੀ ਆ, ਗੁੜ ਦੀ ਵੀ ਪੀ ਸਕਦੇ ਹਾਂ ਚਾਹ। ਸ਼ੱਕਰ ਦੀ ਚਾਹ ਮੈਨੂੰ ਜ਼ਿਆਦਾ ਟੇਸਟੀ ਲੱਗਦੀ ਹੈ। ਇਹ ਦੇਖੋ, ਇਹ ਕੋਈ ਚਮਚੇ ਦਾ ਹਿਸਾਬ ਨਹੀਂ, ਜਿੰਨਾ ਦਿਲ ਕਰਦਾ ਪਾ ਲਓ, ਬਸ ਆਪਣਾ ਹਿਸਾਬ। ਕਿਉਂਕਿ ਜਿਹੜੀ ਲੇਡੀਜ਼ ਹੁੰਦੀ ਆ, ਉਹਨੂੰ ਹਿਸਾਬ ਆ ਜਾਂਦਾ ਰਸੋਈ ਵਿੱਚ ਕਿਸ ਤਰ੍ਹਾਂ ਕੰਮ ਕਰਨਾ, ਕਿਸ ਤਰ੍ਹਾਂ ਹੈ ਨਾ, ਨਮਕ ਦਾ ਸਾਰਾ, ਤੇਲ, ਰਿਫਾਇੰਡ, ਜੋ ਵੀ ਆਪਾਂ ਸਬਜ਼ੀ ਬਣਾਉਣੀ ਆ, ਸਾਰਾ ਹਿਸਾਬ ਕਿਤਾਬ ਆ ਜਾਂਦਾ, ਠੀਕ ਹੈ। ਆਹ ਮੈਂ ਕੱਲ੍ਹ ਬਣਾਈ ਸੀ ਚੁੱਲ੍ਹੇ ਤੇ ਦਾਲ, ਸ਼ਾਮ ਦੇ ਟਾਈਮ ਪਈ ਆ, ਹਜੇ ਖਾਧੀ ਨਹੀਂ ਹੈਗੀ। ਤੇ ਹੁਣ ਆਪਣੀ ਚਾਹ ਬਣਦੀ ਪਈ ਆ ਤੇ ਚਾਹ ਦੇ ਨਾਲ ਆਪਾਂ ਕੋਈ ਖਾਸ ਚੀਜ਼ ਖਾਵਾਂਗੇ ਵੀ, ਠੀਕ ਆ ਜੀ। ਉਹ ਮੇਰਾ ਪਿਆ ਫਰਿੱਜ ਦੇਖੋ, ਆਹ ਰਸੋਈ ਤੇ ਉਹ ਫਰਿੱਜ। ਆਪਾਂ ਤਾਂ ਕਹਿੰਦੇ ਦੁੱਧ ਕੱਢ ਕੇ ਹੁਣ। ਆਹ ਲਓ ਜੀ, ਆਹ ਕੱਢ ਲਿਆ ਵਿੱਚੋਂ ਦੁੱਧ ਤੇ ਜਦ ਤੱਕ ਚਾਹ ਬਣਦੀ ਆ ਤੇ ਫਿਰ ਆਪਾਂ ਦੇਖਦੇ ਆਂ। ਆਹ ਲਓ ਜੀ, ਹੋ ਗਈ ਚਾਹ ਤਿਆਰ। ਪਾ ਤਾ ਆਪਾਂ ਦੁੱਧ ਵਿੱਚ ਤੇ ਦੁੱਧ ਪਾ ਕੇ ਫਿਰ ਤੁਹਾਨੂੰ ਪੀਂਦੇ ਆ, ਨਾਲ ਤੁਸੀਂ ਵੀ ਪੀਓ। ਤੇ ਆਹ ਬਣ ਗਈ ਆਪਣੀ ਚਾਹ, ਉਬਲਦੀ ਪਈ ਆ। ਕੱਲ੍ਹ ਮੇਰੀ ਉਬਲ ਗਈ ਸੀ ਚਾਹ, ਮੈਂ ਜਰਾ ਧਿਆਨ ਰੱਖਿਆ, ਚੰਗੀ ਤਰ੍ਹਾਂ ਉਬਾਲੀ ਦੇ ਦਿੱਤੀ ਆਪਾਂ ਨੇ। ਉਬਾਲੀ ਦੇ ਕੇ ਤੇ ਆਪਾਂ ਹੁਣ ਪਾ ਲੈਂਦੇ ਆ ਚਾਹ ਇਹਦੇ ਵਿੱਚ, ਥੋੜ੍ਹੀ ਜਿਹੀ ਫੈਂਟ ਲਾਂਗੇ। ਵਧੀਆ ਚਾਹ, ਸਟਰੋਂਗ ਚਾਹ। ਇਹ ਨਹੀਂ ਪਤਾ ਵੀ ਚਾਹੇ ਮੈਂ ਤਾਂ ਇਹਨੂੰ ਕਹਿੰਦੀ ਹਾਂ ਲੁਧਿਆਣੇ ਵਾਲੀ ਚਾਹ, ਇੱਕ ਹੁੰਦੀ ਆ ਪਟਿਆਲਾ ਚਾਹ। ਇਹ ਹੁਣ ਚਾਹ ਆਪਣੀ ਗਈ ਬਣ ਤੇ ਮੈਂ ਪੀਂਦੀ ਆ ਕੱਪ ਵਿੱਚ ਇਹ ਇੰਨੀ। ਜਿਹੜੀ ਸਾਡੀ ਛੋਟੀ ਜਿਹੀ ਆ ਗੁੜੀਆ, ਉਹ ਪੀਂਦੀ ਆ ਸਟੀਲ ਦੇ ਗਲਾਸ ਵਿੱਚ, ਠੀਕ ਆ ਜੀ। ਤੇ ਹੁਣ ਆਪਾਂ ਚਾਹ ਦੇ ਨਾਲ ਕੀ ਖਾਣਾ, ਤੁਹਾਨੂੰ ਇਹ ਵੀ ਦਿਖਾਉਂਦੇ ਆ, ਦਿਖਾਈਏ ਫਿਰ? ਆ ਜਾਓ ਫਿਰ, ਆ ਜਾਓ, ਆ ਜਾਓ, ਆ ਜਾਓ। ਆ ਲਓ ਜੀ, ਇਹ ਬਣਾਈਆਂ ਸੀ ਰਾਤ ਪਿੰਨੀਆਂ, ਬੜਾ ਸਮਾਨ ਪਾ ਕੇ ਵਿੱਚ, ਤੇ ਇਹ ਆਪਾਂ ਹੁਣ ਖਾਵਾਂਗੇ। ਇਹ ਨਹੀਂ ਪਤਾ ਦੋ ਖਾਊਗੀ, ਇਹ ਨਹੀਂ ਪਤਾ ਇੱਕ ਖਾਊਗੀ, ਮੈਂ ਤਾਂ ਇੱਕ ਖਾਊਂਗੀ। ਆਪਾਂ ਜਾਣੀ ਚਾਰ ਪਿੰਨੀਆਂ ਲੈ ਜਾਂਦੇ ਹਾਂ, ਕੋਈ ਗੱਲ ਨਹੀਂ, ਬਾਕੀ ਆਪਾਂ ਵਾਪਸ ਲਿਆਵਾਂਗੇ। ਆਹ ਦੇਖੋ, ਰਾਤੀ ਬਣਾਈਆਂ, ਬੜੀ ਮਿਹਨਤ ਕਰੀ ਆ, ਵਿੱਚ ਇੰਨਾ ਸਮਾਨ ਪਾਇਆ ਇਹਦੇ। ਤੁਹਾਨੂੰ ਪਹਿਲਾਂ ਵੀ ਇੱਕ ਬਲੌਗ ਵਿੱਚ ਦਿਖਾਇਆ ਸੀ ਵੀ ਸਮਾਨ ਅਸੀਂ ਲਿਆ ਕੇ ਰੱਖਿਆ, ਪਿੰਨੀਆਂ ਬਣਾਉਣੀਆਂ।